ਵੀ ਆ ਸਕਦਾ ਪਬਲਿਕ ਬੰਦਾ ਕੋਈ ਆਏ, ਜਿਹਨੂੰ ਮਰਜ਼ੀ ਆ ਕੇ ਡਿਸਟਰਬ ਕਰੇ। ਮੇਰੇ ਬੱਚੇ ਨੇ, ਮੇਰੀ ਫੈਮਿਲੀ ਆ। ਤੁਹਾਡੇ ਘਰ 'ਚ ਬੱਚੇ ਹੈ ਨਾ, ਤੁਹਾਡੀ ਵਾਈਫ ਹੈ ਨਾ, ਤੇ ਤੁਹਾਡੇ ਘਰੇ ਐ ਕੋਈ ਬੈਠਾ ਹੋਵੇ, ਕੋਈ ਆਮ ਆਦਮੀ ਵੜ ਕੇ ਆ ਕੇ, ਤੁਸੀਂ ਕਿਵੇਂ ਫੀਲ ਕਰੋਗੇ?
ਸਰ ਬਿਲਕੁਲ ਸਾਨੂੰ ਕੋਈ ਬਿਲਕੁਲ ਹੈ ਸਰ। ਨਹੀਂ ਸਰ, ਬਿਲਕੁਲ ਸਰ ਦੀ ਗੱਲ ਸਿਰ ਮੱਥੇ ਆ ਸਰ, ਅਸੀਂ ਬਿਲਕੁਲ ਧਿਆਨ ਰੱਖਾਂਗੇ।
ਕੋਈ ਇੱਥੇ ਸਾਡੇ ਸਾਡਾ ਪਰਿਵਾਰ ਆ ਯਾਰ, ਤੁਸੀਂ ਆ ਕੇ ਦੜਦੜ ਕਰਕੇ ਸਵੇਰੇ ਵੜ ਜਾਂਦੇ ਹੋ ਆ ਕੇ।
ਹਾਂਜੀ
ਕਿਸੇ ਦੀ ਫੈਮਿਲੀ ਆ ਨਾ।
Sir sir
ਬਿਲਕੁਲ ਸਰ, ਬਿਲਕੁਲ।
ਤੁਹਾਨੂੰ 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 ਇਹ ਲਾਅ 'ਚ ਹੈ ਤੁਹਾਡੇ ਕੋਲ ਇਹ ਅਧਿਕਾਰ?
sir
ਕੋਈ ਮੈਂ ਨਸ਼ਾ ਵੇਚਦਾ, ਮੈਂ ਅਫੀਮ ਵੇਚਦਾ, ਮੈਂ ਕੋਈ ਕ੍ਰਾਈਮ ਕਰਦਾ, ਮੈਂ ਕੋਈ ਦਸ ਨੰਬਰ ਹੀ ਆ,
ਨਹੀਂ ਨਹੀਂ ਸਰ, ਐਸੀ ਕੋਈ ਗੱਲ ਐਸੀ ਕੋਈ ਗੱਲ ਨਹੀਂ
ਫਿਰ
ਨਹੀਂ ਸਰ, ਤੁਸੀਂ
ਹੈਗੀ।
ਤੁਸੀਂ ਕਿਵੇਂ ਆ ਸਕਦੇ ਹੋ ਯਾਰ ਘਰੇ? ਮੈਨੂੰ ਇੱਕ ਰੀਜ਼ਨ ਦਿਓ। ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਮੈਂ ਹੁਣ ਵੀ ਮੈਂ ਕਿਹਾ ਹੁਣ ਜਾਂਦੇ ਆ ਯਾਰ, ਕਹਿੰਦੇ ਹੁਣ ਕੁਰਸੀਆਂ ਲਾ ਕੇ ਬਹਿ ਗਏ ਨੇ ਬਾਹਰ। ਕਿਵੇਂ ਤੁਸੀਂ ਰੋਜ਼ ਆ ਸਕਦੇ ਹੋ ਮੇਰੇ ਘਰ? ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡੇ ਕੋਲ ਕੋਈ ਕਾਨੂੰਨ ਹੈਗਾ, ਮੈਨੂੰ ਦੱਸ ਦਿਓ। ਮੈਂ ਅਖੀਰ ਅੱਜ ਅੱਕ ਕੇ, ਕਿਉਂਕਿ ਤੁਸੀਂ ਸਾਡੇ ਹੋ, ਪਰ ਯਾਰ ਐ ਤੁਸੀਂ ਕਿਵੇਂ ਕਰ ਸਕਦੇ ਹੋ? ਕੀ ਤੁਸੀਂ ਵੜ ਸਕਦੇ ਹੋ ਕਿਸੇ ਐਮਐਲਏ ਦੇ ਘਰੇ ਆਪਣੇ, ਜਿਹੜੀ ਜਿਹਦੀ ਸਰਕਾਰ ਆ? ਗੋਗੀ ਦੇ ਘਰੇ ਵੜੋਗੇ ਤੁਸੀਂ ਜਾ ਕੇ? ਭੋਲੇ ਦੇ ਘਰੇ ਵੜੋਗੇ ਤੁਸੀਂ ਜਾ ਕੇ? ਐ ਉੱਥੇ ਖੜੇ ਤਾਂ ਸਲੂਟ ਮਾਰਦੇ ਹੋ ਬਾਹਰ, ਉਰੇ ਤੁਸੀਂ ਕੀ ਕਰ ਰਹੇ ਹੋ
ਸਰ ਸਰ ਨੇ ਵੀ ਕਰਤਾ ਸਰ ਸਰ ਸਿਟਿੰਗ ਐਮਪੀ ਨੇ ਸਰ, ਐਸੀ ਕੋਈ ਗੱਲ ਨਹੀਂ ਹੈਗੀ ਸਰ। ਸਰ ਗੱਲਬਾਤ ਕਰਨੀ ਸਾਡਾ ਮਨ ਮਤਲਬ
ਸਰ ਅਸੀਂ
ਯਾਰ? ਗੱਲਬਾਤ ਆਫਿਸ ਕਰੋ, ਬੈਠੋ ਤੁਸੀਂ।
ਮਤਲਬ ਸੀਗਾ ਸਰ।
ਤੁਸੀਂ ਇਹ ਕੋਠੀ 'ਚ ਕਿਵੇਂ ਬੈਠੇ ਹੋ?
ਸਰ ਅਸੀਂ ਨੈਕਸਟ ਟਾਈਮ ਸਰ ਉੱਧਰ ਧਿਆਨ ਰੱਖਾਂਗੇ।
ਆਫਿਸ ਬੈਠ ਆਫਿਸ ਬੈਠ ਜਾਂਦੇ ਸਰ।
ਤੁਸੀਂ ਤਾਂ ਐਂ ਬੈਠੇ ਹੋ ਉਰੇ ਜਿਵੇਂ ਕੋਈ ਇਹ ਹਾਤਾ ਹੁੰਦਾ ਹੈ
ਨਹੀਂ ਨਹੀਂ ਸਰ, ਐਸੀ ਕੋਈ ਗੱਲ ਨਹੀਂ ਸਰ, ਜਿਵੇਂ ਸਟਾਫ ਨੇ ਗਾਈਡ ਕੀਤਾ ਸਰ, ਅਸੀਂ ਐਵੇਂ ਤਾਂ
ਏਸੀ ਕੋਈ ਸਰ
ਯਾਰ।
ਕਰਕੇ ਐਸੀ ਕੋਈ ਗੱਲ ਨਹੀਂ ਸੀਗੀ ਸਰ।
ਤੁਸੀਂ ਸਟਾਫ ਕੀ ਆ? ਸਟਾਫ ਤਾਂ ਤੁਹਾਡੇ ਮੁਲਾਜ਼ਮ ਨੇ, ਉਹ ਤਾਂ ਵਿਚਾਰੇ ਤੁਹਾਡੇ ਤੋਂ ਡਰਦੇ ਆ।
ਨਹੀਂ ਨਹੀਂ ਸਰ, ਸਰ ਸਟਾਫ
ਇੱਕ ਕਾਂਸਟੇਬਲ ਤੁਹਾਡੇ ਮੂਹਰੇ ਕੀ ਬੋਲੂਗਾ ਬਈ, ਇਹ ਜਿਹੜੇ ਸਟਾਰ ਲੱਗੇ ਆ ਮੋਢਿਆਂ ਤੇ?
ਨਹੀਂ ਸਰ, ਅਸੀਂ
ਤੁਸੀਂ ਤੁਸੀਂ ਪੜ੍ਹੇ ਲਿਖੇ ਹੋ, ਤੁਹਾਨੂੰ ਕਾਨੂੰਨ ਦਾ ਪਤਾ ਹੈ, ਤੁਸੀਂ ਕਿਵੇਂ ਕਿਸ ਦੇ ਘਰੇ ਵੜ ਜਾਓਗੇ?
duly noted, duly noted sir.
duly noted sir. Sir sitting M P ਨੇ, ਵੀ ਰਿਸਪੈਕਟ।
ਨਹੀਂ ਪਰ ਚਲੋ ਹੁਣ ਦੱਸੋ, ਆਹ ਮੀਡੀਆ ਯਾਰ, ਤੁਹਾਨੂੰ ਕਿਹਨੇ ਅੰਦਰ ਕਿਹਾ ਹੈ? ਤੁਸੀਂ ਬੈਠੋ ਅੰਦਰ। ਵੀ ਆ ਸਕਦਾ ਪਬਲਿਕ ਬੰਦਾ ਕੋਈ ਆਏ, ਜਿਹਨੂੰ ਮਰਜ਼ੀ ਆ ਕੇ ਡਿਸਟਰਬ ਕਰੇ। ਮੇਰੇ ਬੱਚੇ ਨੇ, ਮੇਰੀ ਫੈਮਿਲੀ ਆ। ਤੁਹਾਡੇ ਘਰ 'ਚ ਬੱਚੇ ਹੈ ਨਾ, ਤੁਹਾਡੀ ਵਾਈਫ ਹੈ ਨਾ, ਤੇ ਤੁਹਾਡੇ ਘਰੇ ਐ ਕੋਈ ਬੈਠਾ ਹੋਵੇ, ਕੋਈ ਆਮ ਆਦਮੀ ਵੜ ਕੇ ਆ ਕੇ, ਤੁਸੀਂ ਕਿਵੇਂ ਫੀਲ ਕਰੋਗੇ?
ਸਰ ਬਿਲਕੁਲ ਸਾਨੂੰ ਕੋਈ ਬਿਲਕੁਲ ਹੈ ਸਰ। ਨਹੀਂ ਸਰ, ਬਿਲਕੁਲ ਸਰ ਦੀ ਗੱਲ ਸਿਰ ਮੱਥੇ ਆ ਸਰ, ਅਸੀਂ ਬਿਲਕੁਲ ਧਿਆਨ ਰੱਖਾਂਗੇ।
ਕੋਈ ਇੱਥੇ ਸਾਡੇ ਸਾਡਾ ਪਰਿਵਾਰ ਆ ਯਾਰ, ਤੁਸੀਂ ਆ ਕੇ ਦੜਦੜ ਕਰਕੇ ਸਵੇਰੇ ਵੜ ਜਾਂਦੇ ਹੋ ਆ ਕੇ।
ਹਾਂਜੀ
ਕਿਸੇ ਦੀ ਫੈਮਿਲੀ ਆ ਨਾ।
Sir sir
ਬਿਲਕੁਲ ਸਰ, ਬਿਲਕੁਲ।
ਤੁਹਾਨੂੰ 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 ਇਹ ਲਾਅ 'ਚ ਹੈ ਤੁਹਾਡੇ ਕੋਲ ਇਹ ਅਧਿਕਾਰ?
sir
ਕੋਈ ਮੈਂ ਨਸ਼ਾ ਵੇਚਦਾ, ਮੈਂ ਅਫੀਮ ਵੇਚਦਾ, ਮੈਂ ਕੋਈ ਕ੍ਰਾਈਮ ਕਰਦਾ, ਮੈਂ ਕੋਈ ਦਸ ਨੰਬਰ ਹੀ ਆ,
ਨਹੀਂ ਨਹੀਂ ਸਰ, ਐਸੀ ਕੋਈ ਗੱਲ ਐਸੀ ਕੋਈ ਗੱਲ ਨਹੀਂ ਹੈਗੀ।
ਨਹੀਂ ਸਰ, ਤੁਸੀਂ
ਫਿਰ ਤੁਸੀਂ ਕਿਵੇਂ ਆ ਸਕਦੇ ਹੋ ਯਾਰ ਘਰੇ? ਮੈਨੂੰ ਇੱਕ ਰੀਜ਼ਨ ਦਿਓ। ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਮੈਂ ਹੁਣ ਵੀ ਮੈਂ ਕਿਹਾ ਹੁਣ ਜਾਂਦੇ ਆ ਯਾਰ, ਕਹਿੰਦੇ ਹੁਣ ਕੁਰਸੀਆਂ ਲਾ ਕੇ ਬਹਿ ਗਏ ਨੇ ਬਾਹਰ। ਕਿਵੇਂ ਤੁਸੀਂ ਰੋਜ਼ ਆ ਸਕਦੇ ਹੋ ਮੇਰੇ ਘਰ? ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡੇ ਕੋਲ ਕੋਈ ਕਾਨੂੰਨ ਹੈਗਾ, ਮੈਨੂੰ ਦੱਸ ਦਿਓ। ਮੈਂ ਅਖੀਰ ਅੱਜ ਅੱਕ ਕੇ, ਕਿਉਂਕਿ ਤੁਸੀਂ ਸਾਡੇ ਹੋ, ਪਰ ਯਾਰ ਐ ਤੁਸੀਂ ਕਿਵੇਂ ਕਰ ਸਕਦੇ ਹੋ? ਕੀ ਤੁਸੀਂ ਵੜ ਸਕਦੇ ਹੋ ਕਿਸੇ ਐਮਐਲਏ ਦੇ ਘਰੇ ਆਪਣੇ, ਜਿਹੜੀ ਜਿਹਦੀ ਸਰਕਾਰ ਆ?
ਗੋਗੀ ਦੇ ਘਰੇ ਵੜੋਗੇ ਤੁਸੀਂ ਜਾ ਕੇ? ਭੋਲੇ ਦੇ ਘਰੇ ਵੜੋਗੇ ਤੁਸੀਂ ਜਾ ਕੇ? ਆਏ ਉੱਥੇ ਖੜੇ ਤਾਂ ਸਲੂਟ ਮਾਰਦੇ ਹੋ ਬਾਹਰ, ਉਰੇ ਤੁਸੀਂ ਕੀ ਕਰ ਰਹੇ ਹੋ?
ਸਰ ਨੇ ਵੀ ਕਹਤਾ ਸਰ, ਸਲੂਟ ਸਰ, ਸਿਟਿੰਗ ਐਮਪੀ ਨੇ ਸਰ, ਐਸੀ ਕੋਈ ਗੱਲ ਨਹੀਂ ਹੈਗੀ ਸਰ। ਗੱਲਬਾਤ ਕਰਨੀ ਹੈ ਸਾਡਾ ਮਨ ਮਤਲਬ ਮਤਲਬ ਸੀਗਾ
Sir, ਅਸੀਂ
ਯਾਰ ਗੱਲਬਾਤ ਆਫਿਸ 'ਚ ਕਰੋ, ਬੈਠੋ ਤੁਸੀਂ।
ਸਰ।
ਤੁਸੀਂ ਇਹ ਕੋਠੀ 'ਚ ਕਿਵੇਂ ਬੈਠੇ ਹੋ?
ਸਰ ਅਸੀਂ ਨੈਕਸਟ ਟਾਈਮ ਸਰ ਉੱਧਰ ਤਿਆਰ।
ਆਫਿਸ ਬੈਠ ਆਫਿਸ ਬੈਠ ਜਾਂਦੇ ਸਰ।
ਤੁਸੀਂ ਤਾਂ ਐਂ ਬੈਠੇ ਹੋ ਉਰੇ ਜਿਵੇਂ ਕੋਈ ਇਹ ਹਾਤਾ ਹੁੰਦਾ ਹੈ।
ਨਹੀਂ ਨਹੀਂ ਸਰ, ਐਸੀ ਕੋਈ ਗੱਲ ਨਹੀਂ ਸਰ, ਜਿਵੇਂ ਸਟਾਫ ਨੇ ਗਾਈਡ ਕੀਤਾ ਸਰ, ਅਸੀਂ ਐਵੇਂ ਤਾਂ ਕਰਕੇ, ਐਸੀ ਕੋਈ
ਏਸੀ ਕੋਈ ਸਰ
ਯਾਰ ਤੁਸੀਂ ਸਟਾਫ ਕੀ ਹੈ?
ਗੱਲ ਨਹੀਂ ਸੀਗੀ ਸਰ।
ਸਟਾਫ ਤਾਂ ਤੁਹਾਡੇ ਮੁਲਾਜ਼ਮ ਨੇ, ਉਹ ਤਾਂ ਵਿਚਾਰੇ ਤੁਹਾਡੇ ਤੋਂ ਡਰਦੇ ਆ।
ਨਹੀਂ ਨਹੀਂ ਸਰ, ਸਰ ਨੇ ਸਟਾਫ ਨੇ।
ਇੱਕ ਕਾਂਸਟੇਬਲ ਤੁਹਾਡੇ ਮੂਹਰੇ ਕੀ ਬੋਲੂਗਾ ਬਈ, ਇਹ ਜਿਹੜੇ ਸਟਾਰ ਲੱਗੇ ਆ ਮੋਢਿਆਂ ਤੇ?
ਨਹੀਂ ਸਰ, ਅਸੀਂ
ਤੁਸੀਂ ਤੁਸੀਂ ਪੜ੍ਹੇ ਲਿਖੇ ਹੋ, ਤੁਹਾਨੂੰ ਕਾਨੂੰਨ ਦਾ ਪਤਾ ਹੈ, ਤੁਸੀਂ ਕਿਵੇਂ ਕਿਸ ਦੇ ਘਰੇ ਵੜ ਜਾਓਗੇ?
Duly noted, duly noted sir.
Duly noted, sir. Sir sitting M P ਨੇ, ਵੀ ਰਿਸਪੈਕਟ।
ਨਹੀਂ ਪਰ ਚਲੋ ਹੁਣ ਦੱਸੋ, ਆਹ ਮੀਡੀਆ ਯਾਰ ਤੁਹਾਨੂੰ ਕਿਹਨੇ ਅੰਦਰ ਕਿਹਾ ਹੈ? ਤੁਸੀਂ ਬੈਠੋ ਅੰਦਰ।